ਹਾਰਟ ਅਟੈਕ ਦਾ ਜਿਹੜਾ ਦਰਦ ਹੁੰਦਾ, ਉਹ ਥੋੜਾ ਜ਼ਿਆਦਾ ਚੁਭਣ ਵਾਲਾ ਤੇ ਸੈਂਟਰ ਵਿੱਚ ਜ਼ਿਆਦਾ ਹੁੰਦਾ ਹੈ ਤੇ ਉਹ ਬਾਜੂ ਵਿੱਚ ਜਾਂ ਜਵਾੜੇ ਵਿੱਚ ਤੱਕ ਰੇਡੀਏਟ ਕਰ ਸਕਦਾ।
ਇੱਕ ਵਾਰੀ ਨਾ ਡਾਕਟਰ ਸਾਹਿਬ, ਮੇਰੇ ਇੱਥੇ ਬੜੀ ਪੇਨ ਜੀ ਹੋਣੀ ਸ਼ੁਰੂ ਹੋਈ, ਹਨਾ? ਮੈਨੂੰ ਐ ਵੀ ਯਾਰ, ਮੇਰੇ ਬਹੁਤ ਜ਼ਿਆਦਾ ਪੇਨ ਹੋ ਰਹੀ, ਕਿਤੇ ਮੈਨੂੰ ਹਾਰਟ ਦੀ ਪ੍ਰੋਬਲਮ ਤਾਂ ਨਹੀਂ?
ਗੈਸ ਤੇ ਹਾਰਟ ਦਾ ਬੜਾ ਓਵਰਲੈਪ ਹੈ। ਕਈ ਵਾਰ ਪਤਾ ਨਹੀਂ ਚੱਲਦਾ ਕਿ ਇਹ ਗੈਸ ਦਾ ਕਾਰਨ ਹੈ ਜਾਂ ਹਾਰਟ ਅਟੈਕ ਦਾ ਕਾਰਨ ਹੈ।
ਕਈ ਵਾਰੀ ਦੇਖਦੇ ਆ, ਬੜੇ ਵੀਡੀਓਜ਼ ਹੁੰਦੇ ਆ ਨਾ, ਉਹਦੇ ਵਿੱਚ ਇੱਕੋ ਦਮ ਬੰਦਾ ਬੈਠਾ ਬੈਠਾ ਗਿਆ, ਉਹ ਸਾਇਲੈਂਟ ਅਟੈਕ ਜਿਹਨੂੰ ਬੋਲ ਦਿੰਦੇ ਆ ਨਾ, ਉਹ ਕੀ ਚੱਕਰ ਹੁੰਦਾ? ਉਹ ਬਰਗਰ, ਨੂਡਲਸ ਉਹ ਖਾਂਦੀ ਸੀ ਤੇ ਉਹਦੀ ਡੈਥ ਹੋ ਗਈ। ਉਹ ਕੀ ਕਰਨਾ ਚਾਹੀਦਾ ਸਾਨੂੰ? ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 1 ਜਨਵਰੀ 2026 ਤੇ ਟਾਈਮ ਸਰ 11 ਵੱਜ ਕੇ ਕੋਈ 25-26 ਮਿੰਟ ਹੋਏ ਨੇ ਤੇ ਉਮੀਦਾਂ, ਨਵਾਂ ਵਰ੍ਹਾ ਜਦੋਂ ਵੀ ਆਉਂਦਾ ਤਾਂ ਸਾਡੇ ਲਈ ਉਮੀਦਾਂ ਲੈ ਕੇ ਆਉਂਦਾ ਵੀ ਯਾਰ ਕੁਝ ਬਿਹਤਰ ਹੋਏਗਾ, ਕੁਝ ਚੰਗਾ ਹੋਏਗਾ, ਅਸੀਂ ਕੁਝ ਚੰਗਾ ਕਰਾਂਗੇ। ਸੋ ਉਸੇ ਹੀ ਚੰਗੇ ਦੀ ਆਸ ਦੇ ਵਿੱਚ ਅੱਜ ਮੈਂ ਖੜਾ, ਕਿਉਂਕਿ ਆਰ ਗਗਨ ਗੈਸਟ੍ਰੋ ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਤੁਹਾਨੂੰ ਪਤਾ ਇੱਥੇ ਬੜੇ ਡਾਕਟਰ ਸੀ, ਪਰ ਇੱਕ ਜਿਹੜੀ ਕਮੀ ਸੀ ਉਹ ਕਾਰਡੀਓਲੋਜਿਸਟ ਦੀ ਸੀ, ਕਿਉਂਕਿ ਗੈਸ ਦੇ ਡਾਕਟਰ ਆਪ ਨੇ ਗਗਨ, ਤਾਂ ਉਹ ਕਮੀ ਜਿਹੜੀ ਪੂਰੀ ਕੀਤੀ ਡਾਕਟਰ ਅਮਿਤ ਗੋਇਲ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ।
ਮੈਂ ਡਾਕਟਰ ਸਾਹਿਬ ਬਾਰੇ ਥੋੜ੍ਹਾ ਦੱਸ ਦਿਆਂ ਵੀ ਇਹ ਆਪਣੇ ਬਠਿੰਡੇ ਤੋਂ ਨੇ, ਬਾਹਰ ਪੜ੍ਹੇ ਤੇ ਫਿਰ ਚੰਡੀਗੜ੍ਹ ਰਹੇ ਤੇ ਹੁਣ ਤੁਸੀਂ ਫਿਰ ਬਠਿੰਡੇ ਆਏ, ਆਰ ਗਗਨ ਜਿਹੜਾ ਹੈ ਇੱਥੇ ਆ ਗਏ।
ਹਾਂਜੀ।
ਇੱਥੇ ਆਉਣ ਦਾ ਮਕਸਦ, ਤੁਸੀਂ ਬਾਹਰ ਵੀ ਜਾ ਸਕਦੇ ਸੀ।
ਇੱਥੇ ਆਉਣ ਦਾ ਮਕਸਦ ਇਹ ਸੀਗਾ ਕਿ ਆਪਾਂ ਨੂੰ ਆਪਣੇ ਆਪਣੇ ਸ਼ਹਿਰ ਦੇ ਲੋਕਾਂ ਲਈ ਸੇਵਾਵਾਂ ਕਰਨੀਆਂ ਨੇ, ਤਾਂ ਕਿ ਆਪਣੇ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ ਤੇ ਇੱਥੇ ਹੀ ਉਹ ਸਾਰੀਆਂ ਸੁਵਿਧਾਵਾਂ ਲੈ ਸਕਣ।
ਇੱਕ ਇਹ ਵੀ ਹੁੰਦਾ, ਇੱਕ ਕੀ ਹੁੰਦਾ ਹੁੰਦਾ ਵੀ ਜਿਵੇਂ ਹੁਣ ਸ਼ਹਿਰ ਦਾ ਮੁੰਡਾ ਜਿਹਨੂੰ ਆਪਾਂ ਕਹਿ ਲਈਏ, ਰਿਲੇਸ਼ਨ ਬਹੁਤ ਹੁੰਦੇ ਨੇ ਤੇ ਇੱਕ ਨਾ ਵਿਸ਼ਵਾਸ ਹੋ ਜਾਂਦਾ, ਅੱਛਾ ਉਹ ਲੈ ਯਾਰ ਇਹ ਤਾਂ ਆਪਣੇ ਗੋਇਲ ਸਾਹਿਬ ਦਾ ਬੇਟਾ ਯਾਰ, ਆਪਾਂ ਜਾ ਕੇ ਦੱਸ ਦਿਆਂਗੇ। ਵੀ ਇੱਕ ਨਾ ਪੇਸ਼ੈਂਟ ਬੜੇ ਆਰਾਮ ਨਾਲ ਗੱਲ ਕਰ ਸਕਦਾ ਹੁੰਦਾ ਹੈ ਨਾ ਡਾਕਟਰ ਸਾਹਿਬ, ਮੈਨੂੰ ਇਹ ਲੱਗਦਾ।
ਬਹੁਤ ਫਰਕ
ਅਗਲਾ ਕਹਿੰਦਾ ਵੀ ਲੈ, ਅੱਛਾ ਅੱਛਾ ਉਹ ਡਾਕਟਰ ਸਾਹਿਬ, ਅਗਲਾ ਸਮਝਦਾ ਵੀ ਆਪਣਾ ਹੀ ਬੱਚਾ ਹੈ।
ਆਪਣੇ ਇਲਾਕੇ ਦਾ ਗੱਲ ਹੀ ਵੱਖਰੀ ਹੁੰਦੀ ਹੈ, ਉਹ ਬੋਲੀ ਨਾਲ ਬੰਦਾ ਪੂਰਾ ਰਿਲੇਟ ਕਰ ਪਾਉਂਦਾ ਹੈਗਾ ਉਦੋਂ, ਤਾਂ ਕਰਕੇ ਪੇਸ਼ੈਂਟ ਵੀ ਬਹੁਤ ਫਾਇਦੇਮੰਦ ਰਹਿੰਦਾ ਇਸ ਚੀਜ਼ ਦੇ ਵਿੱਚ।
ਹਾਂ, ਕਿਉਂਕਿ ਤੁਸੀਂ ਵੀ ਦੇਖੋ, ਪੇਸ਼ੈਂਟ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਦਾ ਹੈ, ਤੁਸੀਂ ਉਹਦੇ ਨਾਲ ਹੋਰ ਜ਼ਿਆਦਾ ਖੁੱਲ੍ਹ ਕੇ ਗੱਲ ਕਰ ਸਕਦੇ ਹੋ। ਤੁਹਾਨੂੰ ਵੀ ਪਤਾ ਯਾਰ ਵੀ ਮੇਰੇ ਰਿਲੇਟਿਵਸ ਨੇ, ਮੇਰੇ ਨੋਨ ਨੇ, ਮੇਰੇ ਸ਼ਹਿਰ ਦੇ ਨੇ, ਹਨਾ? ਸੋ ਇਸ ਕਰਕੇ ਤੁਸੀਂ ਇੱਥੇ ਆਏ ਹੋ ਤੇ ਡੀਐਮ ਕਾਰਡੀਓਲੋਜਿਸਟ।
ਯੈਸ।
ਹਨਾ? ਓਕੇ, ਤੇ ਹੁਣ ਤੁਸੀਂ ਮੈਨੂੰ ਦੱਸੋ ਵੀ ਆਪਾਂ ਜਿੱਥੇ ਖੜੇ ਆ, ਤੁਹਾਡੇ ਪਿਛਲੇ ਜਿਹੜੀ ਮਸ਼ੀਨ ਹੈ, ਇਹ ਕੀ ਹੈ?
ਇਹ ਜੀ ਇਕੋਕਾਰਡੀਓਗ੍ਰਾਫੀ ਹੈ, 2D ਇਕੋਕਾਰਡੀਓਗ੍ਰਾਫੀ। ਇਹਦੇ ਰਾਹੀਂ ਅਸੀਂ ਹਾਰਟ ਦਾ ਫੰਕਸ਼ਨ, ਹਾਰਟ ਦੇ ਵੈਲਵ ਵੀ ਉਹ ਸਹੀ ਕੰਮ ਕਰ ਰਹੇ ਕਿ ਨਹੀਂ, ਹਾਰਟ ਦਾ ਫੰਕਸ਼ਨ ਕਿੰਨਾ ਹੈ, ਘਟਿਆ ਤਾਂ ਨਹੀਂ ਗਾ, ਉਹ ਇਸ ਦੇ ਰਾਹੀਂ ਆਪਾਂ ਪਤਾ ਕਰ ਸਕਦੇ ਹਾਂ ਪੂਰੇ ਐਕੂਰੇਸੀ, 100% ਐਕੂਰੇਸੀ ਨਾਲ। ਜੇ ਕਿਸੇ ਨੂੰ ਬਲੋਕੇਜ ਹੈ ਤਾਂ ਉਹਦਾ ਫੰਕਸ਼ਨ ਘਟਿਆ ਹੋ ਸਕਦਾ, ਜੋ ਕਿ ਇਹਦੇ ਰਾਹੀਂ ਪਤਾ ਚੱਲ ਸਕਦਾ ਹੈ। ਠੀਕ ਹੈ, ਜੇ ਕਿਸੇ ਨੂੰ ਸਾਹ ਚੜ੍ਹ ਰਿਹਾ, ਉਹਦੇ ਰਾਹੀਂ ਪਤਾ ਕਰ ਸਕਦੇ ਕਿ ਕੋਈ ਵੈਲਵ ਦੀ ਦਿੱਕਤ ਤਾਂ ਨਹੀਂ ਜਾਂ ਕਿਸੇ ਹਾਰਟ 'ਚ ਕੋਈ ਛੇਦ ਤਾਂ ਨਹੀਂ ਹੈਗਾ। ਜੋ ਕਿ ਜਮੰਦਰੂ ਕਈਆਂ ਨੂੰ ਛੇਦ ਹੁੰਦਾ ਜੋ ਕਿ ਡਾਇਗਨੋਸ ਨਹੀਂ ਹੋ ਪਾਉਂਦਾ ਤੇ ਲੇਟ ਡਾਇਗਨੋਸ ਹੋ ਪਾਉਂਦਾ।
ਜੀ ਜੀ ਜੀ
ਤੇ ਇਹਦੇ ਰਾਹੀਂ ਅਸੀਂ ਪਤਾ ਕਰ ਸਕਦੇ ਹਾਂ ਕਿ ਉਹਨੂੰ ਕਿਸੇ ਨੂੰ ਕੋਈ ਜਮਾਂਦਰੂ ਛੇਦ ਤਾਂ ਨਹੀਂ ਹੈਗਾ।
ਓਕੇ, ਸੌਖਾ ਹੋ ਜਾਂਦਾ ਮਤਲਬ।
ਸੌਖਾ ਹੋ ਜਾਂਦਾ ਤਾਂ ਕਿ ਆਪਾਂ ਅੱਗੇ ਇਲਾਜ ਕਰ ਸਕੀਏ ਉਸ ਚੀਜ਼ ਦਾ ਜਲਦੀ ਤੋਂ ਜਲਦੀ।
ਹਾਂ, ਦੇਖੋ, ਗੱਲ ਇਹੀ ਹੁੰਦੀ ਹੈ ਵੀ ਅੱਜ ਕੱਲ੍ਹ ਟੈਕਨੋਲੋਜੀ ਇਹੋ ਜਿਹੀ ਆ ਗਈ ਜਿਹਦੇ ਥਰੂ ਇਹ ਪਤਾ ਲੱਗਦਾ ਵੀ ਇਹਦੇ ਦਿਲ ਦੇ ਵਿੱਚ ਛੇਕ ਹੈ, ਇਹਦੇ ਕੋਈ ਵੇਨ ਤਾਂ ਨਹੀਂ ਬੰਦ, ਜਾਂ ਸਾਹ ਜੇ ਚੜ੍ਹਦਾ ਉਹਦੇ ਪਿੱਛੇ ਕੀ ਕਾਰਨ ਹੈ।
ਕੀ ਕਾਰਨ?
ਇਹੀ ਕੁਛ।
ਹਾਂਜੀ, ਇਹੀ ਕਾਰਨ ਹੈ।
ਜਦੋਂ ਡਾਇਗਨੋਸ ਹੋ ਗਿਆ ਤੇ ਫਿਰ ਉਪਚਾਰ ਕਰਨਾ ਬੜਾ ਸੌਖਾ ਹੋ ਜਾਂਦਾ।
ਆਪਸ਼ਨ ਵੀ ਛਾਤੀ 'ਚ ਦਰਦ ਕਿਉਂ ਹੋ ਰਿਹਾ, ਉਹ ਡਾਇਗਨੋਸ ਕਰਨ ਲਈ ਵੀ ਕੋਈ ਹੋਰ ਪ੍ਰੋਬਲਮ ਤਾਂ ਨਹੀਂ, ਕਿ ਹਾਰਟ ਦਾ ਮਸਲ ਤਾਂ ਨਹੀਂ ਮੋਟਾ ਹੋਇਆ, ਉਹ ਵੀ ਇੱਕ ਕਾਰਨ ਹੁੰਦਾ ਜਿਹਨੂੰ ਹਾਈਪਰਟ੍ਰੋਫਿਕ ਕਾਰਡੀਓਮਾਇਓਪੈਥੀ ਕਹਿੰਦੇ ਆ ਵੀ ਉਹ।
ਇੱਕ ਇੱਕ ਵਾਰੀ ਨਾ ਡਾਕਟਰ ਸਾਹਿਬ, ਮੇਰੇ ਇੱਥੇ ਬੜੀ ਪੇਨ ਜਿਹੀ ਹੋਣੀ ਸ਼ੁਰੂ ਹੋਈ, ਹਨਾ?
ਹਾਂਜੀ।
ਮੈਨੂੰ ਐ ਵੀ ਯਾਰ ਮੇਰੇ ਬਹੁਤ ਜ਼ਿਆਦਾ ਪੇਨ ਹੋ ਰਹੀ, ਕਿਤੇ ਮੈਨੂੰ ਹਾਰਟ ਦੀ ਪ੍ਰੋਬਲਮ ਤਾਂ ਨਹੀਂ।
ਓਕੇ।
ਚਲੋ ਉਦੋਂ ਤੁਹਾਡੇ ਨਾਲ ਸੰਪਰਕ ਨਹੀਂ ਸੀ ਹੋਇਆ ਤੇ ਮੇਰੇ ਦੋਸਤ ਸੀਗੇ ਇੱਕ ਡਾਕਟਰ, ਉਹ ਵੀ ਕਾਰਡੀਓਲੋਜਿਸਟ ਸੀਗੇ। ਉਹਨਾਂ ਨੂੰ ਫਿਰ ਜਦੋਂ ਮੈਂ ਪੁੱਛਿਆ, ਉਹ ਮੈਨੂੰ ਕਹਿੰਦੇ ਨਹੀਂ ਭਾਜੀ, ਤੁਹਾਨੂੰ ਇਹਦੀ ਪ੍ਰੋਬਲਮ ਨਹੀਂ, ਉਹ ਤੁਹਾਨੂੰ ਗੈਸ ਦੀ ਪ੍ਰੋਬਲਮ ਹੈ।
ਓਕੇ।
ਇੱਦਾਂ ਇੱਦਾਂ ਵੀ ਹੋ ਜਾਂਦਾ ਹੈ?
ਹਾਂਜੀ, ਗੈਸ ਤੇ ਹਾਰਟ ਦਾ ਬੜਾ ਓਵਰਲੈਪ ਹੈ। ਕਈ ਵਾਰ ਪਤਾ ਨਹੀਂ ਚੱਲਦਾ ਕਿ ਇਹ ਗੈਸ ਦਾ ਕਾਰਨ ਹੈ ਜਾਂ ਹਾਰਟ ਅਟੈਕ ਦਾ ਕਾਰਨ ਹੈ। ਤਾਂ ਉਹਨੂੰ ਥੋੜ੍ਹਾ ਜਿਹਾ ਆਪਾਂ ਨੂੰ ਡਿਫਰੈਂਸ਼ੀਏਟ ਕਰਨ ਲਈ ਉਹਦੇ ਨਾਲ ਹਾਰਟ ਅਟੈਕ ਦਾ ਜਿਹੜਾ ਦਰਦ ਹੁੰਦਾ ਉਹ ਥੋੜ੍ਹਾ ਜ਼ਿਆਦਾ ਚੁਭਣ ਵਾਲਾ ਅਤੇ ਸੈਂਟਰ ਵਿੱਚ ਜ਼ਿਆਦਾ ਹੁੰਦਾ ਅਤੇ ਉਹ ਬਾਜੂ ਵਿੱਚ ਜਾਂ ਜਵਾੜੇ ਵਿੱਚ ਤੱਕ ਰੇਡੀਏਟ ਕਰ ਸਕਦਾ ਅਤੇ ਨਾਲ ਕਈ ਵਾਰ ਪਸੀਨਾ ਆਉਣਾ ਜਾਂ ਸਾਹ ਫੁੱਲਣਾ ਉਹ ਵੀ ਹੁੰਦਾ, ਪਰ ਜਿਹੜਾ ਗੈਸ ਦਾ ਦਰਦ ਆ ਉਹਦੇ ਵਿੱਚ ਇਹ ਲੱਛਣ ਨਹੀਂ ਹੁੰਦੇ।
ਹਾਂ। ਅੱਛਾ। ਹੂੰ। ਓਕੇ।
ਅਤੇ ਦੂਸਰੀ ਚੀਜ਼ ਇਹ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਵੀ ਪਤਾ ਕਰਨਾ ਚਾਹੁੰਦੇ ਹੋ ਕਿ ਇਹ ਗੈਸ ਦਾ ਦਰਦ ਹੈ ਜਾਂ ਹਾਰਟ ਅਟੈਕ ਦਾ ਦਰਦ ਹੈ, ਤਾਂ ਘਰੇ ਘਰੇ ਠੰਡਾ ਦੁੱਧ ਪਿਆ ਜਾਂ ਡਾਈਜਿਨ ਸਿਰਪ ਪਿਆ, ਉਹ ਲੈ ਕੇ ਦੇਖ ਲਓ।
ਹਾਂ ਹਾਂ। ਹਾਂ। ਓਕੇ।
ਜੇ ਉਹ ਲੈਣ ਤੋਂ ਬਾਅਦ ਇਮੀਡੀਏਟ ਠੀਕ ਹੋ ਜਾਂਦਾ ਤਾਂ ਮੋਸਟ ਪ੍ਰੋਬਬਲੀ ਗੈਸ ਦਾ ਦਰਦ ਹੈ।
ਹਾਂ।
ਜੇ ਉਹ ਨਹੀਂ ਠੀਕ ਹੁੰਦਾ ਤਾਂ ਹੋ ਸਕਦਾ ਕਿ ਉਹ ਹਾਰਟ ਅਟੈਕ ਦਾ ਦਰਦ ਵੀ ਹੋ ਸਕਦਾ।
ਦੇਖੋ, ਇਹੀ ਗੱਲ ਹੈ ਯਾਰ। ਹੁਣ ਮੈਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਬੜੀ ਗੱਲ ਕਲੀਅਰ ਕੀਤੀ ਵੀ ਯਾਰ ਜੇ ਤੁਹਾਨੂੰ ਗੈਸ ਦੀ ਲੱਗਦੀ ਨਾ ਪ੍ਰੋਬਲਮ, ਤਾਂ ਠੰਡਾ ਦੁੱਧ ਹੁੰਦਾ ਜਿਹੜਾ, ਉਹ ਤੁਸੀਂ ਪੀਤਾ ਤੇ ਉਹ ਦੂਰ ਹੋ ਜਾਣਾ। ਜੇ ਪੇਨ ਬਾਂਹ 'ਚ ਹੋ ਰਹੀ ਹੈ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਜਬਾੜੇ 'ਚ ਪੇਨ ਆ ਰਹੀ ਹੈ ਜਾਂ ਪਸੀਨਾ ਬਹੁਤ ਜ਼ਿਆਦਾ ਆ ਰਿਹਾ ਹੈ।
ਹਾਂ, ਪਸੀਨਾ, ਸਾਹ ਚੜ੍ਹ ਰਿਹਾ ਅਤੇ ਬਹੁਤ ਡਿਸਕੰਫਰਟ ਫੀਲ ਹੋ ਰਿਹਾ ਜਾਂ ਸੈਂਟਰ 'ਚ, ਛਾਤੀ ਦੇ ਸੈਂਟਰ 'ਚ ਬਹੁਤ ਚੁਭਣ ਵਾਲਾ ਪੇਨ ਹੋ ਰਿਹਾ, ਟਾਈਟਨੈਸ, ਚੈਸਟ ਟਾਈਟਨੈਸ ਲੱਗ ਰਹੀ ਹੈ, ਤਾਂ ਉਹ ਮੋਸਟ ਪ੍ਰੋਬਬਲੀ ਹਾਰਟ ਅਟੈਕ ਦਾ ਦਰਦ ਹੋ ਸਕਦਾ।
ਡਾਕਟਰ ਸਾਹਿਬ, ਕਈ ਵਾਰੀ ਇਹ ਪ੍ਰੋਬਲਮਸ ਆਉਂਦੀਆਂ ਹੀ ਨਹੀਂ। ਆਪਾਂ ਕਈ ਵਾਰੀ ਦੇਖਦੇ ਹਾਂ, ਬੜੇ ਵੀਡੀਓਜ਼ ਹੁੰਦੇ ਆ ਨਾ, ਉਹਦੇ ਵਿੱਚ ਇੱਕੋ ਦਮ ਬੰਦਾ ਬੈਠਾ ਬੈਠਾ ਗਿਆ, ਉਹ ਸਾਇਲੈਂਟ ਅਟੈਕ ਜਿਹਨੂੰ ਬੋਲ ਦਿੰਦੇ ਆ ਨਾ, ਉਹ ਕੀ ਚੱਕਰ ਹੁੰਦਾ?
ਹਾਂਜੀ। ਉਹਦੇ ਵਿੱਚ ਕੀ ਹੁੰਦਾ ਕਿ ਮਰੀਜ਼ ਨੂੰ ਆਲਰੇਡੀ ਬਲੋਕੇਜਸ ਹੁੰਦੀਆਂ ਮੇਬੀਆਂ, ਬਟ ਉਹ ਡਾਇਗਨੋਸ ਨਹੀਂ ਹੋ ਪਾਉਂਦੀਆਂ, ਕੋਈ ਲੱਛਣ ਹੀ ਨਹੀਂ ਆਉਂਦੇ ਕਈ ਵਾਰੀ।
ਓਕੇ। ਹੂੰ।
ਤਾਂ ਕਈ ਵਾਰ ਕੀ ਹੁੰਦਾ, ਸਡਨਲੀ ਉਹ 100% ਬੰਦ ਹੋ ਜਾਂਦੀ ਆਪਣੇ ਨਾਲ।
ਅੱਛਾ।
ਤਾਂ ਇਹ ਤੋਂ ਬਚਣ ਲਈ ਹੱਲ ਇਹ ਹੈ ਕਿ ਹਰ ਮਤਲਬ ਹਰ ਬੰਦੇ ਨੂੰ at least every 6 months lipid test, ECG, echo ਕਰਵਾਉਣੇ ਚਾਹੀਦੇ ਆ ਫੋਰ ਰੂਟੀਨ ਹੈਲਥ ਚੈੱਕਅਪ।
ਪਰ ਡਾਕਟਰ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਕਰਦੇ ਹੋ ਨਾ, ਇਹਦੇ ਨਾਲ ਜਿਹੜਾ ਆਹ ਹੁਣ ਖਾਣ ਪਾਣ ਹੈ ਸਾਡਾ, ਉਹ ਕਿੱਦਾਂ ਦਾ ਹੋਣਾ ਚਾਹੀਦਾ? ਵੀ ਜਿਵੇਂ ਹੁਣ ਅਸੀਂ ਅੱਜ ਕੱਲ੍ਹ ਦੇਖੋ, ਸਾਡੇ ਬੱਚੇ ਜਿਹੜੇ ਨੇ ਨਾ, ਉਹ ਫਾਸਟ ਫੂਡ ਵਾਲੇ ਪਾਸੇ ਜ਼ਿਆਦਾ ਆ ਰਹੇ ਆ। ਜਾਂ ਇੱਕ ਪਿੱਛੇ ਜੇ ਆਪਾਂ ਨਿਊਜ਼ ਵੀ ਦੇਖੀ ਹੈ, ਉਹਦੇ 'ਚ ਇੱਕ ਕੁੜੀ ਸੀ, ਉਹ ਬਰਗਰ, ਨੂਡਲਸ ਉਹ ਖਾਂਦੀ ਸੀ ਤੇ ਉਹਦੀ ਡੈਥ ਹੋ ਗਈ। ਉਹ ਕੀ ਕਰਨਾ ਚਾਹੀਦਾ ਸਾਨੂੰ?
ਦੇਖੋ, ਬਰਗਰ ਪੀਜ਼ਾ ਤਾਂ ਅਵੋਇਡ ਹੀ ਕਰਨਾ ਚਾਹੀਦਾ ਬੇਸਿਕਲੀ। ਇੱਕ ਦੂਸਰਾ ਇਹ ਹੈ ਕਿ ਆਪਣੇ ਨਾ ਕਾਰਬੋਹਾਈਡਰੇਟ ਖਾਣ ਦਾ ਮਤਲਬ ਬਹੁਤ ਜ਼ਿਆਦਾ ਉਹ ਹੈ ਕਿ ਰੋਟੀ ਖਾਣੀ, ਰੋਟੀ ਕੀ ਹੈ, ਨਿਰਾ ਸ਼ੂਗਰ ਹੈ। ਮੈਂ ਨਹੀਂ ਕਹਿ ਰਿਹਾ ਕਿ ਰੋਟੀ ਨਹੀਂ ਖਾਣੀ ਚਾਹੀਦੀ, ਲੇਕਿਨ ਇੱਕ ਲਿਮਿਟ 'ਚ ਖਾਣੀ ਚਾਹੀਦੀ ਹੈ।
ਹਾਂ ਹਾਂ
ਉਹਦੇ ਵਿੱਚ ਆਪਣਾ ਬਾਜਰਾ ਦਾ ਆਟਾ ਮਿਕਸ ਕਰੋ, ਆਪਣਾ ਮੱਕੀ ਦਾ ਆਟਾ ਮਿਕਸ ਕਰੋ, ਵੀ ਤਾਂ ਕਿ ਉਹਦੇ ਸ਼ੂਗਰ ਘੱਟ ਬਣੇ ਉਹਦੇ ਨਾਲ। ਤੇ ਦੂਸਰਾ, ਲੇਟ ਨਾਈਟ ਆਪਣਾ ਖਾਣਾ ਪੀਣਾ ਅਵੋਇਡ ਕਰਨਾ ਚਾਹੀਦਾ ਹੈ, ਠੀਕ ਹੈ, ਤੇ ਫਿਜ਼ੀਕਲ ਐਕਟੀਵਿਟੀ ਰੱਖਣੀ ਚਾਹੀਦੀ ਹੈ। ਅਕੋਰਡਿੰਗ ਟੂ ਅਮਰੀਕਨ ਗਾਈਡਲਾਈਨਸ, ਉਹ ਕਹਿੰਦੀ ਹੈ ਕਿ ਹਰ ਇਨਸਾਨ ਨੂੰ ਐਟਲੀਸਟ 30 ਮਿੰਟ ਦੀ ਵਾਕ ਕਰਨੀ ਚਾਹੀਦੀ ਹੈ ਡੇਲੀ।
ਤੁਸੀਂ ਵਾਕ ਦੀ ਗੱਲ ਕੀਤੀ, ਮੇਰੇ ਦਿਮਾਗ 'ਚ ਆਇਆ ਕੀ ਹੁੰਦਾ, ਕਈ ਵਾਰੀ ਅਸੀਂ ਨਾ ਜਿਹੜੇ ਜਿਮ ਹੁੰਦੇ ਆ, ਜਿਮ ਅਸੀਂ ਕਹਿੰਦੇ ਯਾਰ ਵੀ ਜਿਮ ਜਾਇਆ ਕਰੋ ਯਾਰ, ਬਹੁਤ ਵਧੀਆ ਗੱਲ ਆ ਯਾਰ, ਤੁਹਾਡੀ ਸਿਹਤ ਵਧੀਆ ਰਹਿੰਦੀ ਹੈ। ਤੇ ਸਰ, ਮੈਂ ਤਾਂ ਉੱਥੇ ਵੀ ਬੰਦੇ ਜਿਹੜੇ ਨੇ ਉੱਥੇ ਸਾਇਲੈਂਟ ਅਟੈਕ ਆਉਂਦੇ ਦੇਖੇ ਨੇ। ਜਿਮ 'ਚ ਵੀ ਆ ਜਾਂਦੇ, ਬੜੇ ਰਿਸ਼ਟ ਪੁਸ਼ਟ ਹੁੰਦੇ ਨੇ, ਐਡੇ ਐਡੇ ਡੌਲੇ ਹੁੰਦੇ ਨੇ, ਫਿਰ ਵੀ ਉਹ ਬੱਚੇ ਜਿਹੜੇ ਨੇ ਇਦਾਂ ਚਲੇ ਜਾਂਦੇ। ਕੀ ਕਾਰਨ ਹੋ ਸਕਦਾ?
ਜਿਮ ਦਾ ਦੇਖੋ ਦੋ ਤਿੰਨ ਕਾਰਨ ਹੈ। ਇੱਕ ਤਾਂ ਇਹ ਕਿ ਕਈ ਵਾਰ ਅੱਜ ਕੱਲ੍ਹ ਦੀ ਜਿਹੜੀ ਹੈ ਜਨਰੇਸ਼ਨ, ਉਹ ਸਿਗਰਟ ਬੜਾ ਪ੍ਰੈਫਰ ਕਰਦੀ ਹੈ। ਉਹਦੇ ਨਾਲ ਕੀ ਹੁੰਦਾ, ਉਹਦੇ ਕਰਕੇ ਇੱਕਦਮ ਸਡਨ ਹਾਰਟ ਅਟੈਕ ਆ ਸਕਦਾ। ਦੂਸਰਾ ਕਾਰਨ ਇਹ ਹੈ ਕਿ ਕਈ ਵਾਰੀ ਲੋਕਾਂ ਨੂੰ ਕੰਜੈਨੀਟਲ, ਮਤਲਬ ਜਮਾਂਦਰੂ ਹਾਰਟ ਮਸਲ ਮੋਟਾ ਹੁੰਦਾ ਹੈ, ਜਿਹੜਾ ਕਿ ਡਾਇਗਨੋਸ ਹੀ ਨਹੀਂ ਹੋ ਪਾਉਂਦਾ, ਤੇ ਜਿੱਦਾਂ ਹੀ ਉਹ ਬੰਦਾ ਐਗਜ਼ਰਸ਼ਨ ਕਰਦਾ ਕੁਝ ਵੀ, ਉਹ ਸਡਨਲੀ ਇੱਕਦਮ ਹਾਰਟ ਸਟਾਪ ਹੋ ਜਾਂਦਾ।
ਓਕੇ ਓਕੇ ਸੋ ਮਤਲਬ ਇਹ ਹੈ ਵੀ ਕਾਫੀ ਕੁਝ ਕਈ ਗੱਲਾਂ ਨੇ ਹਨਾ। ਹੁਣ ਜਿਵੇਂ ਡਾਕਟਰ ਸਾਹਿਬ ਇੱਥੇ ਆਏ ਨੇ, ਆਹ ਮਸ਼ੀਨ ਬਾਰੇ ਸਾਨੂੰ ਦੱਸਿਆ ਜਾਂ ਇੱਕ ਆਹ ਪਈ ਹੈ। ਡਾਕਟਰ ਸਾਹਿਬ, ਇਹ ਕੀ ਚੀਜ਼ ਹੈ?
ਇਹਨੂੰ ਆਪਾਂ ਕਹਿੰਦੇ ਹੋਲਟਰ।
ਹੋਲਟਰ।
ਹੋਲਟਰ ਮੋਨੀਟਰਿੰਗ। ਇਹ ਆਪਾਂ 24 ਘੰਟੇ ਲਈ ਲਾਉਂਦੇ ਆ ਛਾਤੀ ਤੇ। ਇਹਦੇ ਰਾਹੀਂ ਆਪਾਂ ਦਿਲ ਦੀ ਧੜਕਣ 24 ਘੰਟੇ ਮੋਨੀਟਰ ਕਰਦੇ ਆ ਤੇ ਦੇਖਦੇ ਆ ਕਿ ਇਹ ਵੱਧਦੀ ਪਈ ਹੈ ਕਿ ਘਟਦੀ ਪਈ ਹੈ। ਪ੍ਰੋਪਰ ਦੱਸ ਸਕਦੀ ਹੈ ਕਿ ਵਧਣ ਦਾ ਕਾਰਨ ਜਾਂ ਘਟਣ ਦਾ ਕਾਰਨ ਕੀ ਹੈ। ਤਾਂ ਇਹਦੇ ਤੋਂ ਆਪਾਂ ਪਤਾ ਕਰ ਸਕਦੇ ਕਿ ਦਿਲ ਦੀ ਧੜਕਣ ਦਾ ਤੇ ਨਹੀਂ ਪ੍ਰੋਬਲਮ ਹੈਗੀ। ਇਹਦੇ ਰਾਹੀਂ।
ਮਤਲਬ ਇਹ ਦੱਸ ਦਿੰਦੀ ਵੀ ਦਿਲ ਦੀ ਜੇ ਧੜਕਣ ਵੱਧ ਰਹੀ ਹੈ ਤਾਂ ਵੀ ਕੀ ਕਿਉਂ ਕਾਰਨ ਹੈ, ਜੇ ਘਟ ਰਹੀ ਹੈ ਤਾਂ ਕਾਰਨ ਹੈ।
ਤਾਂ ਵੀ ਕੀ ਕਾਰਨ ਹੈ। ਹਾਂ, ਇਹਦੇ ਇਹ ਫਾਇਦੇ ਆ ਵੀ 24 ਘੰਟੇ ਤੱਕ ਉਹ ਪੂਰੀ ਮੋਨੀਟਰ ਕਰਦੀ ਹੈ ਉਸ ਬੰਦੇ ਦੇ ਧੜਕਣ ਦੀ।
ਹੋਰ ਕੀ ਕੀ ਫੈਸਿਲਿਟੀਆਂ ਤੁਹਾਡੇ ਇਹ ਆਰ ਗਗਨ ਗੈਸਟ੍ਰੋ ਦੇ ਵਿੱਚ ਹੈਗੀਆਂ?
ਹੋਰ ਇਸ ਤੋਂ ਇਲਾਵਾ ਆਪਾਂ ਕੇਸ, ਮਤਲਬ ਹਰ ਤਰ੍ਹਾਂ ਦੇ ਕੇਸ ਕਰ ਸਕਦੇ ਆ ਜੀ। ਮਤਲਬ ਕਿਸੇ ਨੂੰ ਹਾਰਟ ਅਟੈਕ ਦਾ ਹੈ, ਇਮੀਡੀਏਟਲੀ ਅਵੇਲੇਬਲ ਹੋਵਾਂਗੇ ਜੀ, ਪ੍ਰਾਇਮਰੀ ਐਂਜੀਓਪਲਾਸਟੀ ਕਹਿੰਦੇ ਜਿਹਨੂੰ, ਬਾਕੀ ਕੰਪਲੈਕਸ ਕੋਰੋਨਰੀ ਐਂਜੀਓਪਲਾਸਟੀ। ਇਸ ਤੋਂ ਇਲਾਵਾ ਜੇ ਕਿਸੇ ਨੂੰ ਪੈਰਾਂ ਵਿੱਚ ਵੀ, ਨਾੜੀਆਂ 'ਚ ਵੀ ਬਲੋਕੇਜ ਹੁੰਦੀ ਹੈ, ਆਪਾਂ ਉਹਨੂੰ ਖੋਲ੍ਹ ਸਕਦੇ ਹਾਂ, ਜਿਹਨੂੰ ਪੈਰੀਫਰਲ ਐਂਜੀਓਪਲਾਸਟੀ ਕਹਿੰਦੇ ਆ। ਬਾਕੀ ਇਸ ਤੋਂ ਇਲਾਵਾ ਜੇ ਕਿਸੇ ਨੂੰ ਚੱਕਰ ਆ ਰਿਹਾ ਜਾਂ ਬਹੁਤ ਬੇਹੋਸ਼ੀ ਹੋ ਗਈ ਹੈ ਤੇ ਉਹਨੂੰ ਦਿਲ ਦੀ ਧੜਕਣ ਡਾਇਗਨੋਸ ਹੁੰਦੀ ਹੈ, ਉਹਦੇ ਵਿੱਚ ਆਪਾਂ ਪੇਸਮੇਕਰ ਪਾ ਸਕਦੇ ਹਾਂ ਜੀ, ਠੀਕ ਹੈ। ਜੇ ਕਿਸੇ ਨੂੰ ਦਿਲ ਦੀ ਧੜਕਣ ਜ਼ਿਆਦਾ ਹੋ ਰਹੀ ਹੈ ਤੇ ਉਹਦਾ ਹਾਰਟ ਫੰਕਸ਼ਨ ਬਹੁਤ ਖਰਾਬ ਹੈ, ਉਹਦੇ ਵਿੱਚ ICD ਪਾ ਸਕਦੇ ਹਾਂ ਜਾਂ ਕੰਬੋ ਡਿਵਾਈਸ CRT ਪਾ ਸਕਦੇ ਹਾਂ। ਉਹ ਫੈਸਿਲਿਟੀ, ਆਪਣੀ ਸੁਵਿਧਾਵਾਂ ਇੱਥੇ ਅਵੇਲੇਬਲ ਨੇ।
ਇੱਥੇ ਮੇਰੇ ਖਿਆਲ ਤੁਹਾਡੇ ਪੈਥ ਲੈਬ ਵੀ ਹੈਗੀ ਕਾਫੀ ਵੱਡੀ?
ਹਾਂਜੀ।
ਹਨਾ?
ਹਾਂ, ਕੈਥ ਲੈਬ ਜਿਹੜਾ ਹੈਗਾ ਉਹ ਕਾਫੀ ਵੱਡੀ ਕਹਿੰਦੇ ਨੇ ਇੱਥੇ ਹੈਗੀ ਹੈ, ਵਰਲਡ ਕਹਿੰਦੇ ਵਰਲਡ ਕਲਾਸ ਲੈਵਲ ਜਿਹੜੀ ਕਹਿੰਦੇ ਸ਼ਾਇਦ ਉਸੇ ਤਰੀਕੇ ਦੀ ਹੁੰਦੀ ਹੈ ਕੈਥ ਲੈਬ। ਤਾਂ ਉਹਦੇ ਵਿੱਚ ਕੀ ਕੀ ਸਹੂਲਤਾਂ ਹੁੰਦੀਆਂ ਫਿਰ ਡਾਕਟਰ ਸਾਹਿਬ?
ਉਹਦੇ ਰਾਹੀਂ ਉਹਦੇ 'ਚ ਹੀ ਮਤਲਬ ਅਸੀਂ ਸਾਰੇ ਆਪਾਂ ਆਪਣੇ ਐਂਜੀਓਪਲਾਸਟੀ, ਐਂਜੀਓਗ੍ਰਾਫੀ, ਪੇਸਮੇਕਰ, ICD ਉਹਦੇ ਰਾਹੀਂ ਅਸੀਂ ਕਰ ਸਕਦੇ ਹਾਂ ਸਾਰਾ ਕੁਝ।
ਉਹ ਸਾਰਾ ਕੁਝ?
ਹਾਂਜੀ, ਉਹਦੇ
ਮਤਲਬ ਮੈਂ ਕੀ ਦੇਖ ਰਿਹਾ ਸੀਗਾ ਵੀ ਜਿਸ ਤਰ੍ਹਾਂ ਮੈਂ ਸਟਾਰਟ 'ਚ ਹੀ ਗੱਲ ਕੀਤੀ ਵੀ ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ ਹੁੰਦਾ ਨਾ ਵੀ ਮੇਰੇ ਗੈਸ ਬਣੀ ਹੈ ਜਾਂ ਮੇਰੇ ਹਾਰਟ ਦੀ ਪ੍ਰੋਬਲਮ ਹੈ। ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਸੀ ਤਾਂ ਡਾਕਟਰ ਆਰ ਗਗਨ ਕੋਲ ਆਉਂਦੇ ਸੀ ਵੀ ਮੈਨੂੰ ਗੈਸ ਦੀ ਪ੍ਰੋਬਲਮ ਹੈ ਜੀ। ਅੱਛਾ, ਜੇ ਕਿਤੇ ਉੱਥੇ ਹਾਰਟ ਦੀ ਪ੍ਰੋਬਲਮ ਨਿਕਲੇ ਤਾਂ ਬੰਦੇ ਨੂੰ ਦੂਰ ਜਾਣਾ ਪੈਂਦਾ ਸੀ। ਇਹੀ ਹੋਏਗਾ ਨਾ? ਹੁਣ ਡਾਕਟਰ ਸਾਹਿਬ ਨੇ ਦੱਸਤਾ ਵੀ ਨਹੀਂ ਜੀ, ਤੁਹਾਨੂੰ ਗੈਸ ਦੀ ਪ੍ਰੋਬਲਮ ਨਹੀਂ ਹੈਗੀ, ਤੁਹਾਨੂੰ ਤਾਂ ਹਾਰਟ ਦੀ ਪ੍ਰੋਬਲਮ ਹੈ। ਹੁਣ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਸੀਂ ਵਿੱਚ ਹੀ ਬੈਠੇ ਹੋ।
ਹਾਂਜੀ ਹਾਂਜੀ ਬਿਲਕੁਲ।
ਇਹੀ ਹੋਇਆ?
ਹਾਂਜੀ।
ਹੋਰ ਫੈਸਿਲਿਟੀਜ਼
ਕਿਤੇ ਹੋਰ ਦੂਰ ਜਾਣ ਦੀ ਲੋੜ ਹੀ ਨਹੀਂ ਹੈਗੀ ਹੈ।
ਹਾਂ, ਬਾਕੀ ਹੋਰ ਵੀ ਦੇਖੋ, ਮੇਰਾ ਮਕਸਦ ਕੀ ਹੁੰਦਾ ਬ੍ਰਦਰ, ਮੇਰਾ ਮਕਸਦ ਹਮੇਸ਼ਾ ਇਹ ਹੁੰਦਾ ਹੈ ਵੀ ਯਾਰ ਮੈਂ ਤੁਹਾਨੂੰ ਦੱਸਾਂ ਕਿੱਥੇ ਕਿੱਥੇ ਕੀ ਕੀ ਹੈ। ਆਰ ਗਗਨ ਤੁਹਾਨੂੰ ਪਤਾ ਹੈ, ਇਹ ਪਿੱਛੇ ਜੇ ਇਹਨਾਂ ਨੇ ਬਹੁਤ ਉਹ ਇੱਕ ਲਗਾਇਆ ਸੀ ਨਾ, 2 ਦਿਨਾਂ ਦਾ ਕੈਂਪ ਲਗਾਇਆ ਸੀ, ਫ੍ਰੀ ਕੈਂਪ ਲਗਾਇਆ ਸੀ ਭਾਜੀ, ਤੇ ਇੰਨੇ ਪੇਸ਼ੈਂਟ ਆਏ ਸੀ। ਮੈਨੂੰ ਲੱਗਦਾ ਸ਼ਾਇਦ 11 ਤਰੀਕ ਨੂੰ ਫਿਰ ਲਗਾ ਰਹੇ ਹੋ ਕੈਂਪ?
ਹਾਂਜੀ, 11 ਤਰੀਕ ਨੂੰ ਲਗਾ।
11 ਜਨਵਰੀ।
ਹਾਂਜੀ, ਇਸ ਟਾਈਮਿੰਗ ਸਵੇਰੇ 7 ਤੋਂ ਸ਼ਾਮ ਦੇ 7 ਵਜੇ ਤੱਕ ਹੈ ਜੀ।
ਟਾਈਮਿੰਗ ਉਹਦੀ? ਕੀ ਬਾਤ ਹੈ।
ਹਾਂਜੀ।
ਕੋਈ ਉਹ ਵੀ ਫਿਰ ਟੋਟਲੀ ਫ੍ਰੀ ਟਾਈਪ ਹੀ ਕਿਸ ਤਰ੍ਹਾਂ?
ਹਾਂਜੀ, ਓਪੀਡੀ ਬਿਲਕੁਲ ਫ੍ਰੀ ਰਹੇਗੀ ਤੇ ਇੱਕੋ ਤੇ 90% ਡਿਸਕਾਊਂਟ ਰੱਖਿਆ ਜੀ, ਜਿਹੜਾ ਕਿਤੇ ਵੀ ਨਹੀਂ ਮਿਲਦਾ।
ਕੀ ਬਾਤ। ਦੇਖੋ, ਇਹ ਵੀ ਗੱਲ ਹੈ ਵੀ ਡਾਕਟਰ ਸਾਹਿਬ ਆਏ ਆ ਤਾਂ ਉਹੀ ਗੱਲ ਹੈ ਵੀ ਇਹਨੂੰ ਤੋਹਫਾ ਹੀ ਕਵਾਂਗੇ ਨਵੇਂ ਸਾਲ ਦਾ ਯਾਰ, ਵੀ ਈਕੋ ਦੇ ਉੱਤੇ ਅਦਰਵਾਇਜ਼ 90% ਆਫ, ਇਹ ਵੀ ਵੱਡੀ ਗੱਲ ਹੈ। ਤੇ ਚੰਗੀ ਗੱਲ ਹੈ ਕਿ ਜੇ ਕੋਈ ਉਹ ਈਕੋ ਕਰਵਾਉਣਾ ਚਾਹੁੰਦਾ ਹੈ ਜਾਂ ਹੋਰ ਜਿਸ ਤਰ੍ਹਾਂ ਦੇ ਭਾਜੀ ਹੋਰਾਂ ਨੇ ਦੱਸਿਆ, ਉਹ ਤੁਹਾਨੂੰ ਪਤਾ ਹੀ ਹੈ ਆਰ ਗਗਨ ਗੈਸਟ੍ਰੋ, ਇਹਨਾਂ ਤੇ ਤੁਸੀਂ ਇਹਨਾਂ ਕੋਲ ਆ ਕੇ ਜੋ ਵੀ ਟ੍ਰੀਟਮੈਂਟ ਲੈਣਾ, ਤੁਹਾਨੂੰ ਜੇ ਲੱਗੇ ਹਨਾ ਵੀ ਹਾਂ ਯਾਰ ਅਸੀਂ ਇੱਥੇ ਆਉਣਾ ਹੈ, ਤੇ ਤੁਸੀਂ ਇੱਥੋਂ ਆ ਸਕਦੇ ਹੋ, ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ। ਮੇਰਾ ਮਕਸਦ ਸਿਰਫ ਤੇ ਸਿਰਫ ਦੱਸਣਾ ਹੁੰਦਾ। ਉਸ ਤੋਂ ਬਾਅਦ ਡਿਊਟੀ ਹੈ ਜਿਹੜੀ ਉਹ ਤੁਹਾਡੀ ਸ਼ੁਰੂ ਹੁੰਦੀ ਹੈ ਤੇ ਇੱਥੋਂ ਦੇ ਸਟਾਫ ਦੀ, ਇੱਥੋਂ ਦੇ ਡਾਕਟਰ ਸਾਹਿਬਾਨਾਂ ਦੀ, ਉਹਨਾਂ ਦੀ ਸ਼ੁਰੂ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਬਠਿੰਡੇ ਵਾਪਸ ਆਏ ਹੋ ਤੇ ਸਾਡੇ ਲੋਕਾਂ ਬਾਰੇ ਸੋਚਿਆ, ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਠੀਕ, ਹਾਂਜੀ।
ਧੰਨਵਾਦ ਜੀ। ਸੋ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ। ਸ਼ਹਿਰ ਦਾ ਮੁੰਡਾ ਸ਼ਹਿਰ ਚ ਆਇਆ ਤੇ ਸਾਰਿਆਂ ਨੂੰ ਇਹ ਹੋਊਗਾ ਵੀ ਚਲੋ ਯਾਰ ਆਪਣਾ ਹੀ ਮੁੰਡਾ, ਖੁੱਲ੍ਹ ਕੇ ਗੱਲ ਕਰ ਸਕਦਾ ਹੁੰਦਾ। ਆਰ ਗਗਨ ਗੈਸਟ੍ਰੋ ਬਾਰੇ ਤਾਂ ਤੁਹਾਨੂੰ ਪਤਾ, ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਕਾਫੀ ਡਾਕਟਰ ਸਾਹਿਬਾਨ ਇੱਕੋ ਛੱਤ ਦੇ ਹੇਠਾਂ ਨੇ, ਕੈਥ ਲੈਬ ਇੱਥੇ ਹੈ, ਬਹੁਤ ਬਹੁਤ ਕੁਛ ਹੈ ਮਤਲਬ। ਤਾਂ ਜੇ ਤੁਹਾਨੂੰ ਚੰਗਾ ਲੱਗੇ, ਜਦੋਂ ਲੱਗੇ ਵੀ ਹਾਂ ਯਾਰ ਵੀ ਇੱਧਰ ਜਾਣਾ, ਕਿਉਂਕਿ ਪਹਿਲੀ ਗੱਲ ਤਾਂ ਯਾਰ ਕਿਸੇ ਨੂੰ ਸਿੱਧੀ ਗੱਲ ਹੈ, ਆਣਾ ਹੀ ਨਾ ਪਵੇ ਇੱਥੇ, ਬੰਦਾ ਬਿਮਾਰ ਹੀ ਨਾ ਹੋਵੇ। ਖੁਦਾ ਨਾ ਖਾਸਤਾ ਜਿਵੇਂ ਮੌਸਮ ਖਰਾਬ ਹੁੰਦੇ ਨੇ ਜਾਂ ਉਮਰ ਦਾ ਤਕਾਜ਼ਾ ਹੁੰਦਾ ਜਾਂ ਬਹੁਤ ਚੀਜ਼ਾਂ ਹੁੰਦੀਆਂ, ਜੇ ਆਉਣਾ ਪੈ ਵੀ ਜਾਵੇ ਤਾਂ ਇੱਕ ਆਰ ਗਗਨ ਨੂੰ ਵੀ ਚੇਤੇ ਰੱਖਿਓ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।